ਭਾਈ ਕੇ ਬਾੜੇ ਦੇ ਜਿੱਦ ਟੋਲ ਪਲਾਜ ਤੋਂ ਆਉਂਦਾ ਇੱਧਰ ਜਿੱਦ ਟੋਲ ਪਲਾਜਾ ਇੱਧਰ ਰੋਡ ਜਾਮ ਕਰਤਾ ਜੀ ਸੰਗਤ ਆ ਰਹੀ ਆ ਵਦੂ ਰੋਡ ਜਾਮ ਕਰਤਾ ਉਹ ਵਿਤਰ ਸਿੰਘ ਵਾਹਿਗੁਰੂ ਜੀ ਕਾ ਖਾਲਸਾ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੋ ਕੇ ਕੱਲ ਪੰਜਾਬ ਸਰਕਾਰ ਨੇ ਬੜੀ ਤੱਕੇਸ਼ਾਈ ਕੀਤੀ ਹੈ ਮਰਨਵਰਤ ਦੇ ਉੱਤੇ ਬੈਠੇ ਸਾਡੇ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਉਹਨਾਂ ਨੂੰ ਤੱਕੇ ਨਾਲ ਚੱਕਿਆ ਹੋਰ ਸਵਾਂ ਦੀ ਗੈਰੰਟੀ ਦੇ ਵਿੱਚ ਹਜ਼ਾਰਾਂ ਦੀ ਗੈਰੰਟੀ ਦੇ ਵਿੱਚ ਕਿਸਾਨਾਂ ਆ ਗੋ ਉਹਨੂੰ ਗ੍ਰਿਫਤਾਰ ਕੀਤਾ ਮੋਰਚੇ ਦੇ ਉੱਤੇ ਰਾਤ ਨੂੰ ਹਮਲਾ ਕੀਤਾ ਉਸ ਦੇ ਰੋਸ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਅੱਜ ਪਿੰਡਾਂ ਪਿੰਡਾਂ ਤੋਂ ਲੋਕ ਇਕੱਲਾ ਇਕੱਲਾ ਘਰ ਦਾ ਕਿਸਾਨ ਉੱਠ ਕੇ ਰੋਡਾਂ ਦੇ ਉੱਤੇ ਆ ਚੁੱਕਿਆ ਅਸੀਂ ਇਹ ਸਰਕਾਰ ਦੀ ਤੱਕੇਸ਼ਾਈ ਚੱਲਣ ਨਹੀਂ ਦੇਵਾਂਗੇ ਜਿਹੜੇ ਘਰਾਂ 'ਚ ਬੈਠੇ ਕਾਮੀ ਦੇ ਕੰਮ ਨਹੀਂ ਸਰਨਾ ਬਿੱਲੀ ਤੁਹਾਡੇ ਕੋਲੇ ਆ ਚੁੱਕੀ ਆ ਸੋ ਕਰ ਭਰਾਵੋ ਘਰਾਂ ਚੋਂ ਬਾਹਰ ਨਿਕਲੋ ਘਰਾਂ ਤੇ ਆ ਆ ਕੇ ਕੁੱਟਣਗੇ ਆਪਾਂ ਨੂੰ ਇਹ ਇਸ ਲਈ ਆ ਵੱਡੀ ਗਿਣਤੀ ਦੇ ਵਿੱਚ ਅੱਜ ਮਾੜਾ ਪਾਈਕਾ ਵਿਖੇ ਇਕੱਠ ਹੋ ਚੁੱਕਿਆ ਹੈ ਸਾਰੇ ਪੰਜਾਬ ਦੇ ਵਿੱਚ ਕਿਸਾਨ ਸਾਡੇ ਸੜਕਾਂ ਦੇ ਉੱਤੇ ਅੱਜ ਆ ਚੁੱਕੇ ਨੇ ਸਰਕਾਰ ਨੂੰ ਇਹ ਜੋ ਵਾਅਦਾ ਕੀਤਾ ਕਿਸਾਨਾਂ ਦੇ ਉੱਤੇ ਉਹਦਾ ਖਮਿਆਜਾ ਪੋਗਤਣਾ ਪਊਗਾ ਉਹ ਟਟਕਾਂ ਨੂੰ ਲੈ ਕੇ ਆਓ ਕਿਸਾਨ ਰਹੇਗਾ ਕਿਸਾਨ ਰਹੇਗਾ ਜਦ ਤੱਕ ਦੁਖੀ ਕਿਸਾਨ ਰਹੇਗਾ जाम ला ती जाम लॻ पुछा जी बड़े کے ਆ ਗਿਆ ਜਹਾਜ ਆ ਗਿਆ ਆਓ ਯਾਰ ਆਓ ਯਾਰ ਕਿ ਬਾਈਕ ਤੇ ਆ ਗਏ ਸੋ ਦੋਸਤੋ ਕੱਲ ਆਪਣਾ 19 ਤਰੀਕ ਨੂੰ ਸਰਕਾਰ ਨੇ ਜਿਹੜਾ ਧੁੱਖਾ ਧੜੀ ਦੇ ਨਾਲ ਆਪਣੇ ਆਗੂਆਂ ਦੀ ਗ੍ਰਿਫਤਾਰੀ ਕੀਤੀ ਹੈ ਜਿਦੇ ਵਿੱਚ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸਾਰੇ ਲੀਡਰਸ਼ਿਪ ਨੂੰ ਗ੍ਰਿਫਤਾਰ ਕੀਤਾ ਫੋਟਾ ਮੰਗਾ ਮੰਨਣ ਦੀ ਲਾਗੂ ਕਰਨ ਦੀ بجائے ਧੋਖੇ ਨਾਲ ਕਿਸਾਨਾਂ ਨੂੰ ਜ਼ਿੰਮੇਵਾਰ ਕਰਕੇ ਸਾਡਾ ਜਿਹੜਾ ਖਨੌਰੀ ਸ਼ੰਭੂ ਰਤਨਪੁਰਾ ਬਾਡਰਾਂ ਦੇ ਜਿਹੜੇ ਮੋਰਚੇ ਲੱਗਿਆ ਉਹਨਾਂ ਮੋਰਚਿਆਂ ਨੂੰ ਖਦੇੜਿਆ ਗਿਆ। ਹੋਰ ਤਾਂ ਹੋਰ ਪੰਜਾਬ ਪੁਲਿਸ ਦੀ ਏਡੀ ਨਲਾਇਕੀ ਸਾਡੇ ਕਿਸਾਨਾਂ ਦਾ ਕੀਮਤੀ ਸਮਾਨ ਚੋਰੀ ਕਰਕੇ ਲੈ ਗਏ। ਸਿਲੰਡਰ ਤੱਕ ਨਹੀਂ ਛੱਡੇ। ਕਹਿੰਦੇ ਵੀ ਥਾਣਿਆਂ ਦੇ ਵਿੱਚ ਕੰਮ ਆਉਣਗੇ। ਛੋ ਏਡੀ ਨਲਾਇਕ ਸਰਕਾਰ ਤੇ ਨਲਾਇਕ ਪ੍ਰਸ਼ਾਸਨ ਜਿਹਦੇ ਬਰੋਸ ਵਜੋਂ ਸਾਡੇ ਆਕੂਆਂ ਦੀ ਰਿਹਾਈ ਦੇ ਲਈ ਅੱਜ ਅਸੀਂ ਫਰੀਦਕੋਟ ਜ਼ਿਲ੍ਹੇ ਦੇ ਟੈਨਾ ਟੀਪ ਪੁਆਇੰਟ ਤੇ ਜਿੱਦਾਂ ਟੋਲ ਪਲਾਜ਼ੇ ਦਾ ਪ੍ਰੋਗਰਾਮ ਦਿੱਤਾ ਸੀ ਜਿਹਦੇ ਵਿੱਚ ਸਾਡੇ ਵੱਖ-ਵੱਖਰੀਆਂ ਸੜਕਾਂ ਤੇ ਕਿਸਾਨਾਂ ਨੂੰ ਰੋਕਣ ਕਰਕੇ ਅਸੀਂ ਆ ਬਾੜੇ ਭਾਈ ਕੇ ਜਿਹੜਾ ਰੋਡ ਆ ਇਹ ਬਲੌਕ ਕੀਤਾ ਸੋ ਸਾਡੀ ਪ੍ਰਸ਼ਾਸਨ ਨੂੰ ਅਪੀਲ ਆ ਕਰ ਲੋ ਗ੍ਰਿਫਤਾਰੀਆਂ ਜਿੰਨੀਆਂ ਕਰਨੀਆਂ ਉਹਨੀਆਂ ਕਰ ਲੋ ਅਸੀਂ ਦੇਣ ਨੂੰ ਤਿਆਰ ਆ ਤਾਂ ਜਿੰਨੀ ਦੇਰ ਤੱਕ ਸਾਡੇ ਆਗੂ ਰਿਹਾ ਨਹੀਂ ਹੁੰਦੇ ਉਨੀ ਦੇਰ ਤੱਕ ਇਹ ਅੰਦੋਲਨ ਇੱਥੇ ਤਰ੍ਹਾਂ ਹੀ ਚੱਲਦਾ ਰਹਿਣਾ ਤੁਸੀਂ ਜਿੰਨਾ ਮਰਜ਼ੀ ਜ਼ੋਰ ਲਾ ਲਓ ਜੇਲਾ ਬਣਾ ਲਓ ਸਾਡੇ ਵਾਸਤੇ ਜਿੰਨੇ ਅਰੈਸਟ ਕਰਨਿਆਂ ਕਰ ਲੋ ਅਸੀਂ ਅਰੈਸਟ ਹੋਣ ਨੂੰ ਤਿਆਰ ਆ ਸੋ ਕਿਸਾਨ ਵੀਰਾਂ ਨੂੰ ਬੇਨਤੀ ਆ ਜੇਕਰ ਆਪਣੀ ਨਸਲ ਆਉਣ ਵਾਲੀ ਫਸਲ ਨੂੰ ਬਚਾਉਣਾ ਆਪਣੇ ਬੱਚਿਆਂ ਨੂੰ ਬਚਾਉਣਾ ਤਾਂ ਡਰ ਕੇ ਘਰਾਂ ਚ ਬੈਠਰ ਦੀ ਲੋੜ ਨਹੀਂ ਸੜਕਾਂ ਤੇ ਆਓ ਜਿਹੜੇ ਤਮਾਸ਼ਾ ਦੇਖੀ ਜੰਨੇ ਆ ਆਉਣ ਵਾਲੇ ਤੁਹਾਨੂੰ ਝੋਨੇ ਚ ਪਤਾ ਲੱਗ ਜਾਣਾ ਵੀ ਤੁਹਾਡੀ ਸਰਕਾਰ ਕਿੰਨੇ ਕਿ ਪੱਖੀ ਆ ਜਿਹੜੇ ਝਾੜੂ ਵਾਲਾਂ ਦੇ ਚਮਚੇ ਤੁਰੇ ਫਿਰਦੇ ਨਾ ਤੁਹਾਨੂੰ ਆ ਝੋਨੇ ਦੀ ਫਸਲ ਦੇ ਵਿੱਚ ਪਤਾ ਲੱਗ ਜਾਣਾ ਆ ਕਣਕਾਂ ਵੇਲੇ ਆਉਂਦੀਆਂ ਵੇਲੇ ਪਤਾ ਲੱਗ ਜਾਣਾ ਵੀ ਇੱਥੇ ਕਿੰਨੀਆਂ ਕਿ ਸਰਕਾਰਾਂ ਤੁਹਾਡੀਆਂ ਪੱਖੇ ਜਿਹੜੇ ਹੁਣ ਤੁਸੀਂ ਇਹਨਾਂ ਦੇ ਚਮਚੇ ਖੜਕਾਉਂਦੇ ਆ ਇਕੱਲੀਆਂ ਕਿਸਾਨ ਜੁੜੀਆਂ ਜਿੰਨਾ ਕਰਕੇ ਤੁਹਾਡੀਆਂ ਫਸਲਾਂ ਤੋੜ ਦਿੰਗਾ ਤੁਹਾਡੀਆਂ ਜ਼ਮੀਨਾਂ ਵਾਦ ਦੇਗਾ ਸੋ ਸਾਡੀ ਸਾਡੇ ਰੈਸਟ ਕੀਤੇ ਹੋਏ ਆਗੂਆਂ ਨੂੰ ਰਿਹਾ ਕਰੋ ਬਰਨਾਂ ਇਹ ਅੰਦੋਲਨ ਐਸੀ ਤਰ੍ਹਾਂ ਹੀ ਚੱਲਦਾ ਰਹੂਗਾ ਤੁਸੀਂ ਜਿੰਨੀਆਂ ਰੈਸਟਾਂ ਪਾਉਣੀਆਂ ਅਸੀਂ ਤਿਆਰ ਹਾਂ ਸਰਦਾਰ ਜਗਜੀਤ ਸਿੰਘ ਡੱਲੇਵਾਲ ਜਿੰਦਾਬਾਦ